1 ਜੂਨ ਨੂੰ ਪੰਜਾਬ ਭਰ ਵਿੱਚ ਲੋਕ ਸਭਾ ਚੋਣਾਂ ਹੋਈਆਂ ਹਨ। ਉਮੀਦਵਾਰਾਂ ਦੀ ਕਿਸਮਤ EVM ਮਸ਼ੀਨਾਂ ਵਿੱਚ ਬੰਦ ਹੈ। ਹਰ ਕੋਈ ਉਮੀਦ ਅਤੇ ਆਸ ਲਗਾ ਕੇ ਬੈਠਾ ਹੈ। ਸਾਰੀਆਂ ਪਾਰਟੀਆਂ ਤੇ ਸਾਰੇ ਉਮੀਦਵਾਰਾਂ ਵੱਲੋਂ ਜਿੱਥੇ ਦਾਅਵੇ ਕੀਤੇ ਜਾ ਰਹੇ ਹਨ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਵੱਲੋਂ ਵੋਟਾਂ ਦੇ ਨਤੀਜਿਆਂ ਤੋਂ ਪਹਿਲਾਂ ਸ਼ਹੀਦ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਆਰੰਭ ਕਰਵਾਏ ਗਏ।
ਰਿਜ਼ਲਟ ਦੇ ਅੱਜ ਤੁਸੀਂ ਇੱਕ ਦਿਨ ਪਹਿਲਾਂ ਨਮਸਤੇ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਤੱਕਦੇ ਹੋਏ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਦੀ ਕਾਮਯਾਬੀ ਲਈ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਸਾਹਿਬ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ ਆਰੰਭ ਕਰਵਾਏ ਗਏ ਹਨ। ਇਹ ਲੁਧਿਆਣਾ ਅਕਾਲੀ ਜੱਥਾ ਸ਼ਹਿਰੀ ਵੱਲੋਂ ਸਾਰੇ ਵਰਕਰ ਸਮੂਹ ਵਰਕਰ ਸਾਹਿਬਾਨਾਂ ਵੱਲੋਂ ਤੇ ਲੀਡਰ ਸਾਹਿਬਾਨਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਹਨ ਔਰ ਸਾਨੂੰ ਪੂਰਨ ਵਿਸ਼ਵਾਸ ਆ ਵੀ ਲੁਧਿਆਣੇ ਲੋਕ ਸਭਾ ਹਲਕੇ ਦੀ ਸੇਵਾ ਗੁਰੂ ਸਾਹਿਬ ਕਿਰਪਾ ਕਰਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਦੀ ਝੋਲੀ 'ਚ ਪਾਉਣਗੇ। ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਸੱਚੇ ਇਮਾਨਦਾਰ ਦਾ ਵਾਹਿਗੁਰੂ ਆਪੇ ਸੇਵਾ ਬਖਸ਼ਣਗੇ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੂੰ।
ਦੇਖੋ, ਗੁਰੂ ਸਾਹਿਬ ਦੇ ਅੱਗੇ ਨਤਮਸਤਕ ਤਾਂ ਬੰਦਾ ਹਮੇਸ਼ਾ ਹੀ ਹੁੰਦਾ। ਇਹ ਇਹਨਾਂ ਤੋਂ ਹੀ ਸਾਰੀ ਤਾਕਤ, ਸ਼ਕਤੀ ਇਲੈਕਸ਼ਨ ਲੜਨ ਦੀ ਇਹਨਾਂ ਤੋਂ ਹੀ ਮਿਲੀ। ਔਰ ਸਾਡੇ ਤਾਂ ਮਨ 'ਚ ਹਮੇਸ਼ਾ ਆਸ ਰਹਿੰਦੀ ਆ ਵੀ ਗੁਰੂ ਕਰਨ ਕਰਾਉਣ ਵਾਲਾ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾਹੀ ਹਾਥ। ਇਹ ਵੱਡੀਆਂ ਵੱਡੀਆਂ ਜਿਹੜੇ ਦਾਅਵੇ ਆ ਲੋਕ ਕਰਦੇ ਆ ਵੀ ਐ ਹੋ ਜਾਊਗਾ, ਐ ਹੋ ਜਾਊਗਾ, ਹੁੰਦਾ ਉਹ ਆ ਜੋ ਇਹ ਚਾਹੁੰਦਾ, ਅਕਾਲ ਪੁਰਖ ਜੋ ਚਾਹੁੰਦਾ ਉਹ ਹੁੰਦਾ। ਇਸ ਲਈ ਅਸੀਂ ਆਪਦੀ ਅਰਜ਼ੀ ਲਾਉਣ ਆਏ ਆ ਇਹਨਾਂ ਕੋਲੇ ਵੀ ਕਿਰਪਾ ਰੱਖੀਂ, ਹੁਣ ਤੋਂ ਹੀ ਕਿਰਪਾ ਰੱਖੀ ਹੈ, ਗਾਹਾਂ ਬਣਾ ਕੇ ਰੱਖੀਂ। ਸੋ ਲੱਗਦਾ ਬਈ ਮਹਾਰਾਜ ਕਿਰਪਾ ਕਰਨਗੇ। ਹਾਂਜੀ, ਮਿਹਰਬਾਨੀ।
ਹਾਂਜੀ ਢਿੱਲੋਂ ਸਾਹਿਬ, ਅੱਜ ਗੁਰਦੁਆਰਾ ਸਾਹਿਬ 'ਚ ਆਏ ਹੋ, ਪਾਠ ਵੀ ਰੱਖਿਆ ਔਰ ਗੁਰੂ ਦਾ ਆਸ਼ੀਰਵਾਦ ਵੀ ਲਿਆ, ਔਰ ਜਿਹੜਾ ਇਲੈਕਸ਼ਨ ਦਾ ਸਫ਼ਰ ਹੈ ਕਿਵੇਂ ਰਿਹਾ?
ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਜਿਸ ਕੇ ਸਿਰ ਉੱਪਰ ਤੂੰ ਸਾਮੀ ਸੋ ਦੁਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ, ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣ ਵਾਸਤੇ, ਬੇਨਤੀ ਕਰਨ ਵਾਸਤੇ ਆਏ ਸੀ। ਸਤਿਗੁਰ ਸੱਚੇ ਪਾਤਸ਼ਾਹ ਜੋ ਦੀਨ ਦੁਨੀਆ ਦੇ ਮਾਲਕ ਨੇ, ਜੋ ਕੁਛ ਵੀ ਕਰਨ ਦੇ ਸਮਰੱਥ ਨੇ, ਕਰਨ ਕਾਰਨ ਸਮਰੱਥ ਪ੍ਰਭ, ਗਰੀਬਾਂ ਨੂੰ ਨਵਾਜਣ ਵਾਲੇ, ਦੀਨ ਦੁਖੀਆਂ ਦਾ ਦਰਦ ਦੂਰ ਕਰਨ ਵਾਲੇ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ। ਸਵਾ ਮਹੀਨਾ ਸਤਿਗੁਰ ਸੱਚੇ ਪਾਤਸ਼ਾਹ ਤੋਂ ਓਟ ਤੇ ਆਸਰਾ ਤੱਕ ਕੇ ਸੰਗਤ ਦੇ ਚਰਨਾਂ ਵਿੱਚ ਜਾ ਕੇ ਬੇਨਤੀਆਂ ਕੀਤੀਆਂ ਸੀ, ਆਪਣੀ ਗੱਲ ਰੱਖੀ ਸੀ। ਪਰਸੋਂ ਮਸ਼ੀਨਾਂ ਦੇ ਵਿੱਚ ਲੋਕਾਂ ਦਾ ਜੋ ਵਿਚਾਰ ਸੀ ਉਹ ਬੰਦ ਹੋ ਗਿਆ, ਕੱਲ੍ਹ ਨੂੰ ਉਹ ਖੁੱਲ੍ਹਣਾ। ਸੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਨ ਵੀ ਕੁਛ ਵੀ ਕਰਨ ਸਮਰੱਥ ਹੈ ਸਤਿਗੁਰ ਸੱਚੇ, ਕੁਛ ਵੀ ਕਰ ਸਕਦਾ ਸਤਿਗੁਰ ਸੱਚੇ ਪਾਤਸ਼ਾਹ। ਇਸ ਕਰਕੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆ ਵੀ ਤੇਰੇ ਹੱਥ ਵਿੱਚ ਡੋਰੀ ਹੈ ਸਤਿਗੁਰ ਸੱਚੇ ਪਾਤਸ਼ਾਹ, ਸਾਡੀ ਡੋਰੀ ਪ੍ਰਭ ਡੋਰੀ ਹੱਥ ਤੁਮਾਰੇ, ਉਹਦੇ ਹੱਥ ਵਿੱਚ ਆ। ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ। ਸਤਿਗੁਰ ਸੱਚੇ ਪਾਤਸ਼ਾਹ ਪੂਰੇ ਸਤਿਗੁਰ ਦੇ ਪਾਸ ਆਏ ਔਰ ਸੰਤਾਂ, ਭਗਤਾਂ, ਸ਼ਹੀਦਾਂ, ਮੁਰੀਦਾਂ, ਹੱਟੀਆਂ, ਜੱਪੀਆਂ, ਤੱਪੀਆਂ ਸਾਰਿਆਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਕੇ ਬੇੜਾ ਬੰਨੇ ਲਾਓ। ਲੁਧਿਆਣੇ ਦਾ ਚੌਕੀਦਾਰਾ ਮੰਗਿਆ, ਲੁਧਿਆਣੇ ਦੀ ਸੇਵਾ ਮੰਗੀ ਹੈ, ਲੁਧਿਆਣੇ ਦੀ ਸੇਵਾ ਕਰਨ ਦੀ ਮਨ ਵਿੱਚ ਲੋਚਾ। ਅਸੀਂ ਚਾਹੁੰਦੇ ਹਾਂ ਸਾਡਾ ਲੁਧਿਆਣਾ ਸਵਰਗ ਬਣੇ, ਸਾਡਾ ਲੁਧਿਆਣਾ ਸੁੰਦਰ ਬਣੇ, ਸਾਡਾ ਲੁਧਿਆਣੇ ਦੀਆਂ ਲੋੜਾਂ ਪੂਰੀਆਂ ਹੋਣ। ਉਹਦੇ ਲਈ ਸਤਿਗੁਰ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਪੂਰੀ ਕਰਨਗੇ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਦੇ ਬਰਸਾਤ।
ਤੇ ਢਿੱਲੋਂ ਸਾਹਿਬ, ਜਿੱਦਾਂ ਦੇਖਿਆ ਜਾਵੇ ਵਰਕਰਾਂ ਨੇ ਨਾ ਧੁੱਪ ਦੇਖੀ ਨਾ ਛਾਂ ਦੇਖੀ, 45-46 ਡਿਗਰੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਝੰਡਾ ਫੜ ਕੇ ਤੇ ਔਰ ਲਗਾਤਾਰ ਡਿਊਟੀ ਨਿਭਾਈ, ਉਹਨਾਂ ਵਰਕਰਾਂ ਨੂੰ ਕੀ ਮੈਸੇਜ ਹੈ?
ਦੇਖੋ, ਮੈਂ ਇੱਕ ਸਧਾਰਨ ਵਿਅਕਤੀ ਹਾਂ। ਮੈਂ ਪਹਿਲੇ ਦਿਨ ਤੋਂ ਕਹਿ ਚੁੱਕਿਆ ਵੀ ਮੈਂ ਤਾਂ ਇੱਕ ਆਮ ਜਿਹਾ ਸਧਾਰਨ ਜਿਹਾ ਵਿਅਕਤੀ ਸੀ। ਪਹਿਲਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਪਾਰਟੀ ਦੇ ਲੀਡਰ ਸਾਹਿਬਾਨ ਦੇ ਮਨ ਸਮੱਤਿਆ ਪਾ ਕੇ ਟਿਕਟ ਦਵਾਈ, ਫਿਰ ਵਰਕਰਾਂ ਨੇ ਖੁਸ਼ੀਆਂ ਮਨਾਈਆਂ, ਫਿਰ ਵਰਕਰ ਸਾਥੀ ਦੇ ਲੀਡਰ ਸਾਹਿਬਾਨ ਨੇ ਜਿੰਨੀ ਮਿਹਨਤ ਕੀਤੀ ਆ, ਭੱਠੀ ਤਪਦੀ ਹੋਵੇ, ਏਡੀ ਤਪਦੀ ਭੱਠੀ ਦੇ ਵਿੱਚ ਇਉਂ ਸਾਡੇ ਕਈ ਥਾਵਾਂ 'ਤੇ ਲੱਗਦਾ ਸੇਕ ਹਵਾ ਚੱਲਦੀ ਹੈ ਜਿਵੇਂ ਕਿਸੇ ਭੱਠੀ ਦੇ ਮੂਹਰੇ ਖੜ੍ਹੇ ਹੁੰਦੇ। ਉਹਨਾਂ ਸਮਿਆਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਸਾਥੀਆਂ ਨੇ, ਵਰਕਰਾਂ ਨੇ, ਵੋਟਰਾਂ ਨੇ ਵੱਡੇ ਵੱਡੇ ਇਕੱਠ ਕਰਕੇ ਸਾਡੀ ਗੱਲ ਸੁਣੀ, ਸਾਡੀ ਗੱਲ 'ਤੇ ਗੌਰ ਕੀਤੀ, ਵੋਟ ਪਾਈ। ਹੁਣ ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਕਰਨਗੇ ਕੱਲ੍ਹ ਨੂੰ ਬਖਸ਼ੇ।
प्रॉपर्टी बेचने और खरीदने के लिए संपर्क करें फेयर डील प्रॉपर्टीज।